ਕਈ ਕੁਛ ਤੇ ਬਾਬਾ ਜੀ ਸਾਰੇ ਜਣੇ ਸਹਿਯੋਗ ਕਰਾਂਗੇ।
ਧੰਨ ਜੀ, ਧੰਨ ਆ ਪਾਤਸ਼ਾਹ, ਧੰਨ
ਜੋ ਸਾਨੂੰ ਜਿੰਨਾ ਕੁ ਮਾਲਕ ਨੇ ਬਲ ਬਖਸ਼ਿਆ ਉਸ ਅਨੁਸਾਰ ਅਸੀਂ ਜਿੱਥੇ ਜਿੱਦਾਂ ਬਾਬਾ ਜੀ ਇਦਾਂ ਨਹੀਂ, ਜਿੱਥੇ ਵੀ ਸਾਨੂੰ ਖੜਨਾ ਪਿਆ ਅਸੀਂ ਖੜਾਂਗੇ ਤੁਹਾਡੇ ਨਾਲ, ਇਸ
ਭਰਾਓ ਜੇ ਸਾਡੀ ਕੋਈ ਚੁੰਗੀ
ਤੁਹਾਡੇ ਨਾਲ ਹਰ ਵੇਲੇ ਖਲੋਤੇ।
ਇਲਾਕੇ ਦੇ ਲੋਕਾਂ ਨਾਲ ਖੜਾਂਗੇ। ਅਸੀਂ ਬਡਾਲੇ ਵੀ ਅੱਗੇ ਜਾ ਕੇ ਸਾਰੇ ਪਿੰਡਾਂ 'ਚ ਜਾ ਕੇ ਆਏ, ਸਾਰਿਆਂ ਨੇ ਇਹੋ ਕਿਹਾ ਵਾ ਫਿਲਹਾਲ ਰਾਸ਼ਨ ਦੀ ਲੋੜ ਨਹੀਂ ਗੀ, ਆਪਾਂ ਨੂੰ ਖੜਨਾ ਪੈਣਾ 15-20 ਦਿਨਾਂ ਨੂੰ।
ਹੌਸਲਾ ਰੱਖੋ, ਹੌਸਲਾ ਕਰੋ।
ਤੇ ਮੈਂ ਸਾਰੇ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਭਰਾਓ, ਮੇਰਾ ਇਹ ਨਹੀਂ ਵੀ ਉਹ ਚੋਕਰ ਆ ਗਿਆ ਜਾਂ ਕੁਛ ਆ ਗਿਆ, ਉਹ ਵਾਧੂ ਕੁਛ ਆਏ ਅੱਗੇ, ਕਿਉਂਕਿ ਬਾਬਾ ਜੀ ਨੇ ਸਾਨੂੰ ਕੱਲ੍ਹ ਵੀ ਦੱਸਤਾ ਸੀ ਆਪਾਂ ਨੂੰ ਲੋੜ ਪੈਣੀ ਇਹਨਾਂ ਨਾਲ ਖੜਨ ਦੀ, ਜਦੋਂ ਡੀਜ਼ਲ ਦੀ ਲੋੜ ਪੈਣੀ ਆ, ਖਾਦਾਂ ਦੀ ਲੋੜ ਪੈਣੀ ਆ। ਪਤਾ ਨਹੀਂ ਕਿਤੇ 4 ਫੁੱਟ ਰੇਤ ਸੁੱਟ ਜਾਣੀ ਆ, ਕਿਤੇ ਇਹਨੇ 3 ਫੁੱਟ ਸੁੱਟ ਜਾਣੀ, ਉਹਨੂੰ ਪੱਧਰਾ ਕਰਾਉਣ ਲਈ ਆਪਾਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਪੈਣਾ। ਕੋਈ ਨਹੀਂ ਬਾਬਾ ਜੀ, ਅਸੀਂ ਸਾਰੇ ਨਾਲ ਖੜੇ ਆ ਤੇ ਮੈਂ ਸਾਰੇ ਤੁਹਾਡੇ ਨਾਲ ਆ ਜੀ।
ਹੌਸਲਾ ਰੱਖੋ, ਕੋਈ ਮਹਾਰਾਜ ਕਰੂ ਕਿਰਪਾ ਦਾਤਾ ਹੈ।
ਬਿਲਕੁਲ ਬਿਲਕੁਲ ਜੀ, ਤੁਸੀਂ ਇਦਾਂ ਕਰੋਗੇ ਫਿਰ ਸਾਰੇ ਲੋੜ ਜਾਣਗੇ, ਤੁਸੀਂ ਸਾਰੇ ਤੁਹਾਡੇ ਨਾਲ ਆ।
ਕੋਈ ਨਹੀਂ,
ਖਾਸ ਕਰਕੇ ਨੌਜਵਾਨਾਂ ਦਾ ਧੰਨਵਾਦ ਆ, ਇਹਨਾਂ ਬਜ਼ੁਰਗ ਖੜੇ ਸਾਡੇ ਵਿਚਾਰੇ, ਇਹ ਰਾਤ ਦਿਨ ਖੜੇ ਆ।
ਤਾਂ ਧੰਨਵਾਦ ਜੀ ਆਪ ਆਪ ਭਰਾਵਾਂ ਦਾ ਜੀ, ਬੜਾ ਯੋਗਦਾਨ ਜੀ ਭਰਾਵੋ ਤੁਹਾਡਾ, ਧੰਨਵਾਦ ਜੀ। ਅਰਦਾਸ ਕਰੋ ਮਹਾਰਾਜ ਦੇ ਭਲਾ ਕਰੇ ਸੱਚੇ ਪਾਤਸ਼ਾਹ ਮਹਾਰਾਜ।
ਅਰਦਾਸ ਸਾਡੀ ਦੇਖੋ ਜੀ, ਕਿਸਾਨ ਤੋਂ ਬਗੈਰ ਜਾਂ ਇਹਨਾਂ ਲੋਕਾਂ ਤੋਂ ਬਗੈਰ ਕੋਈ ਕੰਮ ਚੱਲ ਹੀ ਨਹੀਂ ਸਕਦਾ।
ਹਰ ਵੇਲੇ ਅਰਦਾਸ ਹੈ।
ਅਰਦਾਸ ਤਾਂ ਅਸੀਂ ਨਾਲੇ ਆਪ ਖੁਦ ਕਿਸਾਨਾਂ ਦੇ ਪੁੱਤ ਹੀ ਅਸੀਂ ਕਿਹੜੇ ਵੀ ਕੋਈ ਬਾਹਰੋਂ ਆਏ ਆ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ,
ਪਰਮਾਤਮਾ ਕਰੇ ਸਾਰਿਆਂ ਦਾ ਭਲਾ ਕਰੇ, ਜਿੱਥੇ ਸਾਡੀ ਲੋੜ ਹੀ ਆਵਾਂਗੇ, ਕੋਈ ਗੱਲ ਨਹੀਂ।
ਧੰਨਵਾਦ, ਧੰਨਵਾਦ ਜੀ, ਧੰਨਵਾਦ ਭਾਜੀ।
ਕੋਈ ਨਹੀਂ, ਤੁਹਾਨੂੰ ਅਸੀਂ ਨੰਬਰ ਲਿਖਾਏ ਗੱਲ, ਕੋਈ ਨਹੀਂ, ਜਦੋਂ ਮਰਜ਼ੀ ਫੋਨ ਲਾ ਲਓ।
ਤੁਸੀਂ।